ਦਖੋ 311 ਨੂੰ ਇੱਕ ਫਾਇਰਿੰਗ ਇਨਸੀਡੈਂਟ ਜਿਹੜਾ ਬਲਟੂਆ ਦੇ ਵਿੱਚ ਆਪਣੇ ਥਾਣੇ ਦੇ ਲਾਗੇ ਮੋਬਾਈਲ ਵਾਲੀ ਦੁਕਾਨ ਤੇ ਹੋਇਆ ਸੀ ਜਿਹੜੀ ਸਬਰੀਨ ਤੇ ਬਬਲੂ ਮੋਬਾਈਲ ਸ਼ਾਪਸ ਸੀ ਉਹਦੇ ਤੇ ਫਾਇਰਿੰਗ ਇੱਕ ਕਾਰਨ ਕੀਤੀ ਸੋ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ શ્રી ਗੌਰਵ ਯਾਦ ਮਾਨਯੋਗ ਐਸਐਸਪੀ શ્રી ਭਵਨ ਨੂ ਰਾਣਾ ਜੀ ਵੱਲੋਂ ਜਿਹੜੇ ਮਾੜੇ ਅਨਸਰ ਉਹਨਾਂ ਦੇ ਖਿਲਾਫ ਇੱਕ ਜਿਹੜੀ ਆ ਮੁਹਿੰਮ ਚਲਾਈ ਗਈ ਹੈ। ਸੋ ਇਸ ਲੜੀ ਦੇ ਵਿੱਚ ਜਿਹੜੀ ਬਲਟੋਆ ਪੁਲਿਸ ਨੇ ਵੀ ਕਾਫੀ ਮਿਹਨਤ ਕੀਤੀ ਹੈ, ਸੀਆਈਏ ਸਟਾਫ ਨੇ ਵੀ ਕਾਫੀ ਮਿਹਨਤ ਕੀਤੀ ਹੈ। ਸੋ ਇਹਦੇ ਵਿੱਚ ਅਸੀਂ ਜਿਹੜੇ ਇਹ ਵਿਅਕਤੀ ਇਹਨਾਂ ਦੇ ਵਿੱਚੋਂ ਤਿੰਨ ਵਿਅਕਤੀ ਅਸੀਂ ਗ੍ਰਿਫਤਾਰ ਕੀਤੇ ਟੋਟਲੀ 5 ਜਣਿਆਂ ਦਾ ਗੈਂਗ ਸੀਗਾ। ਜਿਦੇ ਵਿੱਚ ਚਾਰ ਇੱਥੇ ਤੇ ਇੱਕ ਜਿਹੜਾ ਉਹ ਵਿਦੇਸ਼ ਦੇ ਵਿੱਚ ਆ। ਇਹਦੇ ਵਿੱਚ ਅਸੀਂ ਬਲਵਿੰਦਰ ਸਿੰਘ ਬਿੰਦੂ, ਗੁਰਪਿੰਦਰ ਸਿੰਘ ਜੋ ਪ੍ਰੀਤਮ ਸਿੰਘ ਜਿਹੜੇ ਤਿੰਨ ਦੋਸ਼ੀ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੋ ਜਿਹੜੀ ਇਹਨਾਂ ਨੇ ਮੌਕੇ ਤੇ ਵਰਤੀ ਗਈ ਕਾਰ ਉਹ ਵੀ ਰਿਕਵਰ ਕਰ ਲਈਏ ਜਿਹਦੇ ਚ ਗੁਰਦੇਵ ਸਿੰਘ ਆ ਜਿਹੜਾ ਜੰਡਪਿੰਡ ਦਾ ਰਹਿਣ ਵਾਲਾ ਉਹ ਅਜੇ ਗ੍ਰਿਫਤਾਰ ਕਰਨ ਵਾਲਾ ਬਾਕੀ ਹੈ ਤੇ ਇੱਕ ਅੰਮ੍ਰਿਤਪਾਲ ਆ ਜਿਹੜਾ ਕਪੂਰਥਲੇ ਏਰੀਆ ਦਾ ਰਹਿਣ ਵਾਲਾ ਤੇ ਬਲਵਿੰਦਰ ਬਿੰਦੂ ਦਾ ਇਹ ਸਾਲਾ ਹੈ ਇਸ ਟਾਈਮ ਪੁਰਤਗਾਲ ਦੇ ਵਿੱਚ ਇਹਨੇ ਉੱਥੋਂ ਇਹਨੂੰ ਕਹਿ ਕੇ ਵੀਡੀਆ ਨੂੰ ਐਕਸਟਰਸ਼ਨ ਕਾਲਾ ਜਿਹੜੀਆਂ ਵਿਦੇਸ਼ ਤੋਂ ਆਉਂਦੀਆਂ ਸੀ ਉਹ ਕਰਵਾਈਆਂ। ਤੋਂ ਇਹਨਾਂ ਨੇ ਇਹਦੇ ਕੋਲੋਂ 25 ਲੱਖ ਰੁਪਏ ਦੀ ਜਿਹੜੀ ਆ ਡਿਮਾਂਡ ਕੀਤੀ। ਤੋਂ ਬੜੀ ਵੱਡੀ ਸਫਲਤਾ ਹਾਸਲ ਹੋਈ ਆ। ਇਹਦੇ ਵਿੱਚ ਅਸੀਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਵੀ ਕਰ ਲਿਆ। ਵਰਤੀ ਗਈ ਕਾਰ ਵੀ ਰਿਕਵਰ ਕਰ ਲਈ ਐ ਤੇ ਵਰਤਿਆ ਗਿਆ ਪਿਸਤਲ ਜਿਹੜਾ ਕੰਟਰੀ ਮੇਡ ਆ ਉਹ ਵੀ ਅਸੀਂ ਬਰਾਮਦ ਕਰ ਲਿਆ। ਦੋਸ਼ੀਆਂ ਦਾ ਰਿਮਾਂਡ ਅਸੀਂ ਜਿਹੜਾ ਕੋਰਟ ਵੱਲੋਂ ਲਿਆ ਹੋਇਆ ਜਿਹੜਾ ਹਜੇ ਵੀ ਜਾਰੀ ਐ। ਸੋਨਾ ਦੀ ਪੁੱਛਗਿੱਛ ਜਾਰੀ ਹੈ ਜਿੱਥੇ ਇੱਥੇ ਵੀ ਪੁੱਛਕਿਛ ਤੇ ਸੀਆਈਏ ਸਟਾਫ ਬਕਰੇ ਤੌਰ ਤੇ ਵੀ ਇਹਨਾਂ ਕੋਲ ਕੁਝ ਕੁਛ ਕੀਤੀ ਜਾ ਰਹੀ ਹੈ ਤੇ ਹੋਰ ਖੁਲਾਸੇ ਹੋਣ ਦੀ ਵੀ ਸੰਭਾਵਨਾ ਹੈ ਕਿਉਂਕਿ ਅਜਿਹੀਆਂ ਵਾਰਦਾਤਾਂ ਹੋਰ ਵੀ ਆਪਣੇ ਇਲਾਕੇ 'ਚ ਹੋਈਆਂ ਤਾਂ ਉਹ ਇਹਨਾਂ ਬਾਰੇ ਵੀ ਇਹਨਾਂ ਪਾਸੋਂ ਜਿਹੜੀ ਪੁੱਛਕਿਛ ਕੀਤੀ ਜਾ ਰਹੀ ਹੈ